ਨਮਸਕਾਰ ਜੀ, ਕਿਵੇਂ ਹੈ ਜੀ ਤੁਸੀਂ ਸਾਰੇ? ਸਿਹਤਾਂ ਕਿਵੇਂ ਤੁਹਾਡੀਆਂ ਸਾਰਿਆਂ ਦੀਆਂ? ਮੈਂ ManiSharma ਸਵਾਗਤ ਕਰਦੀ ਹਾਂ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇ ਉੱਪਰ, ਜਿਹਦਾ ਨਾਮ ਹੈ Free Online Classes by ManiSharma। ਮੈਂ ManiSharma ਹੈ ਜੀ। ਘਰ ਦੇ ਵੱਡੇ ਬਜ਼ੁਰਗਾਂ ਨੂੰ ਮੇਰਾ ਨਮਸਤੇ ਹੈ ਜੀ ਸਭ ਨੂੰ, ਔਰ ਆਪਣਾ ਖਿਆਲ ਰੱਖੋ, ਠੀਕ ਹੈ? ਖਾਣਾ ਪੀਣਾ ਠੀਕ ਰੱਖੋ ਔਰ ਪੜ੍ਹਦੇ ਰਹੋ। ਚਲੋ, ਇੱਕ ਦੋ ਇਨਫੋਰਮੇਸ਼ਨ ਹੈ ਜੀ। ਫੋਨ ਚੱਲ ਗਿਆ ਹੈ ਮੇਰਾ, ਤੁਸੀਂ ਕਾਲ ਕਰ ਸਕਦੇ ਹੈ। ਐਂਡ ਮੈਂ ਇੱਕ WhatsApp group ਵੀ ਬਣਾ ਦਿੱਤਾ ਹੈ ਤੁਹਾਡੇ ਕਹਿਣ ਤੋਂ, ਔਰ ਉਹਦਾ ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਹੀ ਮਿਲ ਜਾਏਗਾ। ਜੇ ਜੁਆਇਨ ਕਰਨਾ ਚਾਹੋ ਤਾਂ ਕਰ ਸਕਦੇ ਆ। ਜਿੰਨਾ ਕੁ ਮੇਰੇ ਤੇ ਹੋ ਰਿਹਾ ਹੈ, ਮੈਂ ਉਨੀ ਕੁ ਮਦਦ ਕਰਨੇ ਦੀ ਕੋਸ਼ਿਸ਼ ਕਰ ਰਹੀ ਹਾਂ। ਸਾਰੇ ਮਿਲ ਕੇ ਹੀ ਆਪਾਂ ਜੋ ਹੈ ਉਹਦੇ ਵਿੱਚ ਗਿਆਨ ਵੰਡਣਾ, ਠੀਕ ਹੈ? ਔਰ WhatsApp group ਦਾ ਨਾਮ ਵੀ ਹੈ ਕਿ ਆਓ ਮਿਲ ਕੇ ਗਿਆਨ ਵੰਡੀਏ। ਤਾਂ ਚਲੋ ਜੀ, ਇਸ ਤੋਂ ਪਹਿਲੇ ਆਪਾਂ ਨੇ ਭਗਤਾਂ ਦੇ ਉੱਪਰ ਗੱਲ ਕੀਤੀ ਹੈ ਨਾ ਜੀ ਪਿਛਲੀ ਵੀਡੀਓ 'ਚ, ਮਾਰਕਸਵਾਦ ਤੋਂ ਪਹਿਲੇ। ਤਾਂ ਭੱਟ ਰਹਿ ਗਏ ਆ ਜੀ ਆਪਣੇ। ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਗੁਰੂ ਸਾਹਿਬਾਨ, 11 ਭੱਟ, 15 ਭਗਤ ਅਤੇ 4 ਗੁਰੂ ਘਰ ਦੇ ਨਿਕਟਵਰਤੀਆਂ ਦੀ ਬਾਣੀ ਜੋ ਹੈ ਉਹ ਦਰਜ ਹੈ। ਤਾਂ ਭੱਟ ਕਿੰਨੇ ਹੈ ਜੀ? ਤਾਂ ਦੇਖੋ, ਭੱਟ ਜੋ ਇੱਕ ਪ੍ਰਮਾਣਿਤ ਗਿਣਤੀ ਹੈ ਉਹ ਤੇ 11 ਹੈ, ਹੈ ਨਾ? ਆਪਾਂ ਸਭ ਨੂੰ ਪਤਾ ਹੈ 11 ਭੱਟ ਹੈ ਜੀ ਅਤੇ 15 ਭਗਤ ਹੈ। 15 ਭਗਤਾਂ ਦਾ ਨਾਮ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇਹ ਭੱਟਾਂ ਦੇ ਨਾਮ ਵੀ ਅੱਜ ਆਪਾਂ ਦੇਖ ਲੈਣੇ ਆ, ਠੀਕ ਹੈ? ਤਾਂ ਡਾਕਟਰ ਸਾਹਿਬ ਸਿੰਘ ਹੈ, ਇਹਨਾਂ ਦੀਆਂ ਕਿਤਾਬਾਂ ਵੀ ਯਾਦ ਕਰ ਲਿਓ। ਡਾਕਟਰ ਸਾਹਿਬ ਸਿੰਘ ਦੀਆਂ ਕਿਤਾਬਾਂ ਮਾਸਟਰ ਕੇਡਰ, UGC NET 'ਚ ਹਮੇਸ਼ਾ ਪੁੱਛੀਆਂ ਜਾਂਦੀਆਂ। ਡਾਕਟਰ ਸਾਹਿਬ ਸਿੰਘ ਦੀ ਇੱਕ ਪੁਸਤਕ ਹੈ ਜੀ ਇੱਕ, ਗੁਰੂ ਗ੍ਰੰਥ ਸਾਹਿਬ ਦਰਪਣ। ਇਹਦੇ ਵਿੱਚ ਡਾਕਟਰ ਸਾਹਿਬ ਸਿੰਘ ਨੇ 10 ਭੱਟਾਂ ਦੀ ਗੱਲ ਕੀਤੀ ਹੈ, ਉਹ 11 ਨਹੀਂ ਮੰਨਦੇ। ਇਹ ਕੁਐਸਚਨ ਬਣਦਾ ਹੈ ਕਿ ਕਿਹੜਾ ਰਾਈਟਰ ਹੈ ਜੋ 10 ਭੱਟਾਂ ਦੀ ਗੱਲ ਕਰਦਾ ਹੈ ਜੀ, ਠੀਕ ਹੈ ਨਾ, ਔਰ ਕਿਹੜੀ ਪੁਸਤਕ 'ਚ ਕਰਦਾ ਹੈ? ਤਾਂ ਡਾਕਟਰ ਸਾਹਿਬ ਸਿੰਘ ਹੈ ਜੀ, ਕਿਹੜੀ ਪੁਸਤਕ 'ਚ ਕਰਦੇ ਆ? ਗੁਰੂ ਗ੍ਰੰਥ ਸਾਹਿਬ ਦਰਪਣ 'ਚ ਕਰਦੇ ਆ। ਤਾਂ ਡਾਕਟਰ ਜਗਬੀਰ ਸਿੰਘ ਦੀਆਂ ਵੀ ਪੁਸਤਕਾਂ ਬਹੁਤ ਪੁੱਛੀਆਂ ਜਾਂਦੀਆਂ ਤੁਹਾਨੂੰ, ਠੀਕ ਹੈ ਨਾ? ਗੁਰਮਤਿ ਕਾਵਿ ਦੇ ਇਤਿਹਾਸ ਵਿੱਚ 11 ਭੱਟਾਂ ਦੀ ਗੱਲ ਉਹ ਕਰਦੇ ਆ। ਕੌਣ ਬਈ? ਡਾਕਟਰ ਜਗਬੀਰ ਸਿੰਘ, ਠੀਕ ਹੈ ਨਾ? ਕਲੀਅਰ ਹੋ ਗਿਆ ਜੀ? ਤਾਂ ਆਪਣੇ ਕੋਲ ਪ੍ਰਮਾਣਿਤ ਗਿਣਤੀ ਕਿੰਨੀ ਹੈ ਭੱਟਾਂ ਦੀ? 11 ਹੈ ਜੀ ਸਾਡੇ ਕੋਲ ਪ੍ਰਮਾਣਿਤ ਗਿਣਤੀ। ਕਿਹੜੇ ਕਿਹੜੇ ਹੈ ਜੀ ਉਹਦੇ ਨਾਮ? ਆ ਹੈ ਜੀ ਉਹਦੇ ਨਾਮ, ਠੀਕ ਹੈ ਨਾ? ਕੰਸਹਾਰ, ਜਾਲਪ, ਲੱਲਾ ਇਹ, ਠੀਕ ਹੈ ਨਾ? ਕੀਰਤ ਭੀਖਾ, ਸੱਲ, ਅੱਗੇ ਹੈਗਾ ਜੀ ਭੱਲ, ਨਲ, ਫਿਰ ਬਲ ਹੈ ਜੀ, ਗਯੰਦ, ਮਥੁਰਾ, ਹਰਬੰਸ। ਮਥੁਰਾ ਦੇ ਤਾਂ ਜੋ ਸਵਈਏ ਹੈ ਉਹ ਤੁਹਾਨੂੰ ਮਿਲ ਰਹੇ ਹੈ ਕਾਫੀ, ਇਹਦੇ ਵਿੱਚੋਂ ਕਈ ਵਾਰ ਕੁਐਸਚਨ ਆ ਵੀ ਜਾਂਦਾ ਹੈ, ਠੀਕ ਹੈ?
ਭੱਬਾ ਇਹ ਕੱਤਾ ਨਾ ਕਰ ਲਿਓ ਕਿਤੇ, ਭੱਬਾ ਇਹ ਭੱਲ ਭੱਲ। ਇੱਕ ਵਾਰ ਕੁਐਸਚਨ ਆਇਆ, ਮੈਨੂੰ ਯਾਦ ਹੈ, ਮੈਂ ਖੁਦ ਅਪੀਅਰ ਕੀਤਾ ਇਹ ਕੁਐਸਚਨ, ਕਿ ਉੱਥੇ ਲਿਖਿਆ ਹੈ ਕਿ ਇਹਨਾਂ ਵਿੱਚੋਂ ਕਿਹੜਾ ਭੱਟ ਬਾਣੀਕਾਰ ਨਹੀਂ ਹੈ, ਹੈ ਨਾ? ਤਾਂ ਪਤਾ ਤੁਹਾਨੂੰ ਆਪਸ਼ਨ ਕਿਹੜਾ ਪਾਇਆ ਹੋਇਆ? ਤਾਂ ਉਹਨਾਂ ਨੇ ਪਾਇਆ ਹੋਇਆ, ਜਿੱਥੇ ਤੱਕ ਮੈਨੂੰ ਯਾਦ ਹੈ, ਕੱਲ ਸਹਾਰ ਦਾ ਨੇੜੇ ਤੇੜੇ ਸ਼ਾਇਦ ਕਾਨ੍ਹਾ ਪਾਇਆ ਹੋਇਆ ਤਾਂ ਕਾਨ੍ਹਾ ਮੈਨੂੰ ਯਾਦ ਹੈ, ਹੈ ਨਾ? ਤਾਂ ਐਵੇਂ ਪਾ ਦਿੰਦੇ ਆ, ਤਾਂ ਤੁਹਾਨੂੰ ਇਹਨਾਂ ਦੇ ਜੋ ਨਾਮ ਹੈ ਉਹ ਤਕਰੀਬਨ ਤਕਰੀਬਨ ਦੋ ਵਾਰ ਪੜ੍ਹੇ ਤੋਂ ਯਾਦ ਹੋ ਜਾਣੇ ਆ। ਇੱਕ ਵਾਰ ਨਾ ਗੋ ਥਰੂ ਹੋ ਲਿਆ ਕਰੋ ਚੀਜ਼ਾਂ ਨਾਲ ਨਾ, ਫਿਰ ਦਿਮਾਗ 'ਚੋਂ ਕਦੇ ਨਹੀਂ ਭੁੱਲਦੀਆਂ ਉਹ। ਚਲੋ, ਭੱਟ ਹੁੰਦੇ ਕੌਣ ਹੈ? ਦੇਖੋ, ਭੱਟ ਬਾਣੀਕਾਰ ਹੈ ਜੀ। ਇਹਨਾਂ ਦੀ ਜਿਹੜੀ ਰਚਨਾ ਹੈ ਉਹ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਵਿੱਚ ਜੋ ਹੈ ਉਹ ਸੰਮਿਲਿਤ ਕੀਤੀ ਹੈ ਜੀ, ਹੈ ਨਾ? ਤਾਂ ਹੁਣ ਕੁਐਸਚਨ ਇਹ ਹੈ ਕਿ ਇਹ ਭੱਟ ਹੁੰਦੇ ਕੌਣ ਹੈ? ਭੱਟ ਉਹ ਕਵੀ ਕਹਿ ਸਕਦੇ ਹਾਂ ਆਪਾਂ ਜੋ ਰਾਜਿਆਂ ਮਹਾਰਾਜਿਆਂ ਦੀ ਪ੍ਰਸ਼ੰਸਾ ਦੇ ਵਿੱਚ, ਠੀਕ ਹੈ ਨਾ, ਰਚਨਾ ਲਿਖਦੇ, ਠੀਕ ਹੈ ਨਾ, ਤਾਂ ਉਹਨਾਂ ਦੀ ਉਸਤਤ ਵਿੱਚ ਲਿਖਦੇ। ਤਾਂ ਭੱਟ ਬਾਣੀਕਾਰ ਇਹ 11 ਐਵੇਂ ਦੇ ਹੈ ਜਿਨ੍ਹਾਂ ਦੀ ਜੋ ਬਾਣੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਠੀਕ ਹੈ। ਹੁਣ ਇਹਨਾਂ ਦੀ ਬਾਣੀ ਕਿਸ ਟਾਈਟਲ ਹੇਠ ਦਰਜ ਹੈ, ਇਹ ਵੀ ਕੁਐਸਚਨ ਆਉਂਦਾ ਹੈ। ਸਵਈਏ ਹੇਠ ਦਰਜ ਹੈ ਜੀ। ਤਾਂ ਟੋਟਲ ਕਿੰਨੇ ਸਵਈਏ ਹੈ? 123। ਇਹ ਵੀ ਕੁਐਸਚਨ ਤੁਹਾਨੂੰ ਬਹੁਤ ਆਣਾ, ਠੀਕ ਹੈ ਨਾ? ਟੋਟਲ ਸਵਈਏ 123 ਹੈ। ਐਂਡ ਇਹਨਾਂ ਦੀ ਬਾਣੀ ਕਿਸ ਟਾਈਟਲ ਦੇ ਨੀਚੇ ਦਰਜ ਹੈ ਜੀ? That's called ਸਵਈਏ। ਕਿਉਂ ਨਾਮ ਦਿੱਤਾ ਗਿਆ ਸਵਈਏ? ਕਿਉਂਕਿ ਜ਼ਿਆਦਾਤਰ ਬਾਣੀ ਹੈ ਨਾ ਜੀ ਇਹਨਾਂ ਦੀ, ਜੋ ਬਹੁਗਿਣਤੀ ਬਾਣੀ ਹੈ ਉਹ ਸਵਈਆਂ ਦੀ ਹੈ, ਇਸ ਕਰਕੇ ਇਸ ਨੂੰ ਸਵਈਏ ਸਿਰਲੇਖ ਹੇਠ ਦਰਜ ਕੀਤਾ ਗਿਆ। 21 ਪੰਨਿਆਂ 'ਚ ਇਹ 123 ਸਵਈਏ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ 21 ਪੰਨਿਆਂ ਵਿੱਚ। ਪੰਨਾ ਨੰਬਰ ਕਿਹੜੇ ਤੋਂ ਕਿਹੜੇ ਤੱਕ? ਪੰਨਾ ਨੰਬਰ 1389 ਤੋਂ ਲੈ ਕੇ 1409 ਤੱਕ, 1409 ਤੱਕ ਸਵਈਏ ਦਰਜ ਹੈ, ਠੀਕ ਹੈ। ਹੁਣ ਮੈਂ ਕਿਆ ਕਹਾਂ, ਫਿਰ ਕਮੈਂਟ ਆਣੇ ਸ਼ੁਰੂ ਹੋ ਜਾਂਦੇ ਆ ਕਿ ਗੁਰਬਾਣੀ ਦੀ ਗੱਲ ਕਰਦੇ ਤਾਂ ਸਿਰ ਢੱਕਿਆ ਕਰੋ, ਸਾਹਿਤਿਕ ਪੱਖ ਨਾਲ ਦੇਖਿਆ ਕਰੋ ਕਿਸੇ ਚੀਜ਼ ਨੂੰ, ਠੀਕ ਹੈ ਨਾ? ਨੋ ਡਾਊਟ ਧਾਰਮਿਕ ਪੱਖ ਹੈ, ਠੀਕ ਹੈ ਨਾ, ਬਹੁਤ ਰਿਸਪੈਕਟ ਹੈ, ਪਰ ਸਾਹਿਤਿਕ ਪੱਖ ਤੋਂ ਵੇਖ ਲਿਆ ਕਰੋ ਇਹਨਾਂ ਚੀਜ਼ਾਂ ਨੂੰ, ਪੜ੍ਹ ਲਿਓ। ਗੂਗਲ 'ਚ ਹਰ ਇੱਕ ਚੀਜ਼ ਅਵੇਲੇਬਲ ਹੈ, ਡਾਊਨਲੋਡ ਕਰੋ ਔਰ ਪੜ੍ਹ ਲਓ, ਠੀਕ ਹੈ। ਤਾਂ ਜੀ ਇਹ ਹੋ ਗਿਆ ਜੀ। ਕਿੰਨੇ ਕੁਐਸਚਨ ਬਣ ਗਏ ਆ ਦੇਖੋ, 21 ਪੰਨਿਆਂ 'ਚ ਹੈ, 123 ਸਵਈਏ ਹੈ ਜੀ। ਐਂਡ ਪੰਨਾ ਨੰਬਰ ਕਿੰਨੇ ਤੋਂ ਕਿੰਨੇ ਤੱਕ ਹੈ, ਇਹ ਵੀ ਹੋ ਗਿਆ ਜੀ। ਆਹ ਇਹਨਾਂ ਦੇ ਨਾਮ ਹੋ ਗਏ ਹੈ ਜੀ। ਤਾਂ ਗੁਰੂ ਗ੍ਰੰਥ ਸਾਹਿਬ ਵਿੱਚ 6 ਗੁਰੂ ਸਾਹਿਬਾਨਾਂ ਦੀ ਕਿਆ ਹੈ ਜੀ? ਬਾਣੀ ਦਰਜ ਹੈ। 15 ਭਗਤ ਹੈ, 11 ਭੱਟ ਹੈ, 4 ਗੁਰੂ ਘਰ ਦੇ ਨਿਕਟਵਰਤੀ ਹੈ। ਯਾਦ ਰੱਖੋ ਬਈ, ਕੋਈ ਐਡਾ ਵੱਡਾ ਇਹ ਰਿਗਵੇਦ ਨਹੀਂ ਹੈ ਜਿਹੜਾ ਤੁਹਾਨੂੰ ਯਾਦ ਨਹੀਂ ਹੋ ਰਿਹਾ। ਚਾਰ ਕੁ ਲਾਈਨਾਂ ਹੈ, ਹੈ ਨਾ? ਗੀਤ ਕਿਵੇਂ ਯਾਦ ਹੋ ਜਾਂਦੇ ਤੁਹਾਨੂੰ ਪੰਜਾਬੀ? ਉਹ ਤਾਂ ਬੜੀ ਜਲਦੀ ਯਾਦ ਹੋ ਜਾਂਦੇ ਆ। ਇਹ ਵੀ ਯਾਦ ਕਰੋ, ਥੋੜਾ ਸੀਰੀਅਸ ਹੋ ਜਾਓ ਚੀਜ਼ਾਂ ਨੂੰ ਲੈ ਕੇ। ਅਗਰ ਮੈਂ ਤੁਹਾਡੇ ਵਾਸਤੇ ਐਫਰਟ ਕਰ ਰਹੀ ਹਾਂ ਤਾਂ ਤੁਹਾਨੂੰ ਵੀ ਕਰਨਾ ਪਏਗਾ। ਚਾਰ ਗੁਰੂ ਘਰ ਦੇ ਨਿਕਟਵਰਤੀ ਕਿਹੜੇ ਆ? ਇਹ ਕੁਐਸਚਨ ਬਹੁਤ ਵਾਰ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਨਾਲ ਮਰਦਾਨਾ ਰਿਹਾ ਹੈ ਜੀ, ਸਭ ਨੂੰ ਪਤਾ। ਤਾਂ ਇੱਕ ਗੁਰੂ ਘਰ ਦਾ ਨਿਕਟਵਰਤੀ ਮਰਦਾਨਾ ਹੈ।
ਠੀਕ ਹੈ ਨਾ? ਦੂਜਾ ਕਿਹੜਾ ਹੈ ਜੀ? ਸੱਤਾ, ਬਲਵੰਡ, ਭਰਾ ਤੇ ਇਹ ਦੋਨੋਂ, ਸੱਤਾ ਤੇ ਬਲਵੰਡ। ਦੋਆ ਨੰਬਰ ਇਹ, ਤੀਆ ਨੰਬਰ ਬਲਵੰਡ ਦਾ। ਮਰਦਾਨਾ ਗੁਰੂ ਸਾਹਿਬਾਨ ਦੇ ਨਾਲ ਰਿਹਾ, ਇਸ ਕਰਕੇ ਥੋੜ੍ਹੀ ਜਿਹੀ ਬਾਣੀ ਉਹਦੀ ਦਰਜ ਹੈ। ਸੱਤਾ ਤੇ ਬਲਵੰਡ ਦੀ ਇੱਕੋ ਹੀ ਵਾਰ ਦਰਜ ਹੈ। ਜਦੋਂ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਵਾਰਾਂ ਕਰਵਾਈਆਂ ਨਾ, ਉੱਥੇ ਇਹ ਕਨਸੈਪਟ ਕਰਵਾਇਆ ਹੈ ਮੈਂ ਤੁਹਾਨੂੰ ਬਾਰ-ਬਾਰ ਕਿ ਇੱਕ ਵਾਰ ਸੱਤੇ ਅਤੇ ਬਲਵੰਡ ਦੀ ਹੈ ਜੀ, ਠੀਕ ਹੈ ਨਾ? ਕਿਹੜੇ ਮੁਹੱਲੇ 'ਚ? ਰਾਮਕਲੀ ਮੁਹੱਲੇ 'ਚ। ਬਸੰਤ ਦੀ ਵਾਰ ਹੈ, 8 ਪੌੜੀਆਂ ਉਹਦੀਆਂ। ਕਿੰਨੀ ਕੁ ਵਾਰ ਦੱਸਾਂ ਤੁਹਾਨੂੰ ਮੈਂ ਇਹ? ਹੁਣ ਇੱਕ ਪਰਸਨੈਲਿਟੀ ਰਹਿ ਗਈ ਹੈ ਜੀ, ਬਾਬਾ ਸੁੰਦਰ। ਚੌਥੀ ਪਰਸਨੈਲਿਟੀ ਕੌਣ ਹੈ? ਬਾਬਾ ਸੁੰਦਰ। ਬਾਬਾ ਸੁੰਦਰ ਗੁਰੂ ਅਮਰਦਾਸ ਜੀ ਦੇ ਪੜਪੋਤੇ ਰਹੇ ਨੇ, ਸਹੀ ਹੈ? ਮੈਂ ਗੁਰੂ ਅਮਰਦਾਸ ਜੀ ਦੇ ਪੜਪੋਤੇ ਹੈ ਬਾਬਾ ਸੁੰਦਰ। ਔਰ ਬਾਬਾ ਸੁੰਦਰ ਨੇ ਇੱਕ ਸੱਦ ਰਚਨਾ ਜੋ ਹੈ ਉਹ ਲਿਖੀ ਹੈ। ਕਦੋਂ ਲਿਖੀ ਹੈ? ਜਦੋਂ ਅਮਰਦਾਸ ਜੀ ਜੋਤੀ ਜੋਤ ਸਮਾਏ ਨਾ, ਉਦੋਂ। ਸੱਦ ਹੁੰਦਾ ਪੁਕਾਰਨਾ, ਠੀਕ ਹੈ? ਤਾਂ ਆਪਣੇ ਪ੍ਰੀਤਮ ਨੂੰ ਪੁਕਾਰਨਾ, ਉਹਦੇ ਵਿੱਚ ਇੱਕ ਥੋੜ੍ਹੀ ਜਿਹੀ ਦੁੱਖ ਔਰ ਕਰੁਣਾ ਦਾ ਭਾਵ ਹੈ, ਠੀਕ ਹੈ? ਸੱਦ ਇੱਕ ਲੋਕ ਕਾਵਿ ਰੂਪ ਹੈ। ਜਾਂ ਲੋਕ ਸਾਹਿਤ ਪੜ੍ਹ ਲਿਓ, ਜੀਤ ਸਿੰਘ ਜੋਸ਼ੀ ਦੀ ਬੁੱਕ ਪੜ੍ਹ ਲਿਓ ਲੋਕ ਸਾਹਿਤ ਵਾਸਤੇ, ਠੀਕ ਹੈ ਨਾ? ਪੂਰਨੀ ਦੀ ਪੜ੍ਹ ਲਿਓ ਲੋਕ ਸਾਹਿਤ ਵਾਸਤੇ। ਇਹ ਕੋਈ ਵੱਡਾ ਕਨਸੈਪਟ ਨਹੀਂ ਹੈ, ਛੋਟਾ ਜਿਹਾ ਹੀ ਹੈ। ਪਲੱਸ 2 ਕਲਾਸ ਦੀ ਲਾਜ਼ਮੀ ਪੰਜਾਬੀ ਪੜ੍ਹ ਲਓ, ਉਹਦੇ 'ਚ ਅੱਛਾ ਲੋਕ ਸਾਹਿਤ ਦਿੱਤਾ ਹੋਇਆ ਤੁਹਾਨੂੰ। ਪਲੱਸ 1 ਕਲਾਸ ਦੀ ਪੜ੍ਹ ਲਓ ਲਾਜ਼ਮੀ ਪੰਜਾਬੀ, ਪਲੱਸ 1 ਪਲੱਸ 2 ਦੀ ਪੜ੍ਹ ਲਓ, ਕਾਫੀ ਕਨਸੈਪਟ ਕਲੀਅਰ ਹੋ ਜਾਣੇ ਤੁਹਾਡੇ। ਕਲੀਅਰ ਹੋ ਗਈ ਹੁਣ ਗੱਲ? ਹੋ ਗਈ ਨਾ ਕਲੀਅਰ ਗੱਲ? 6 ਗੁਰੂ ਸਾਹਿਬਾਨ ਕਿਹੜੇ ਹੈ? ਪਹਿਲੇ 5 ਔਰ 9ਵੇਂ ਗੁਰੂ ਸਾਹਿਬਾਨ ਹੈ ਜੀ, ਠੀਕ ਹੈ? ਔਰ 15 ਭਗਤ ਹੈ, ਪਿਛਲੀ ਵੀਡੀਓ ਵੇਖ ਲਿਓ। 11 ਭੱਟ ਹੈ, 4 ਗੁਰੂ ਘਰ ਦੇ ਨਿਕਟਵਰਤੀ ਹੈ। ਇਸ ਤੋਂ ਜ਼ਿਆਦਾ ਮੈਨੂੰ ਨਹੀਂ ਲੱਗਦਾ ਤੁਹਾਨੂੰ ਆਉਣਾ ਪੇਪਰ ਦੇ ਵਿੱਚ, ਠੀਕ ਹੈ? ਬਸ਼ਰਤੇ ਇਹ ਹੈ ਕਿ ਤੁਹਾਨੂੰ ਇਹ ਕਨਸੈਪਟ ਕਲੀਅਰ ਹੋਣ। ਪਿਛਲੀ ਵੀਡੀਓਜ਼ ਵੇਖ ਲਓ। ਕੋਈ ਬੱਚਾ ਕਹਿ ਰਿਹਾ ਪਾਸ਼ ਪਰ ਗੱਲ, ਪਾਸ਼ ਪਰ ਵੀਡੀਓ ਬਣਾ ਦਿਓ। ਇੱਕ ਜਦ ਚੈਨਲ ਸ਼ੁਰੂ ਹੁੰਦਾ ਨਾ, ਤਾਂ ਉਹਦੇ ਵਿੱਚ ਬੜੀਆਂ ਵੀਡੀਓਜ਼ ਹੈ। ਮੈਨੂੰ ਲੱਗਦਾ 60 ਤੋਂ ਉੱਪਰ ਵੀਡੀਓਜ਼ ਮੈਂ ਪਾ ਚੁੱਕੀ ਹਾਂ। ਤੁਸੀਂ ਉਹਨਾਂ ਵਿੱਚੋਂ ਉਹਨਾਂ ਦੇ ਟਾਈਟਲ ਦੇਖ ਕੇ ਪੜ੍ਹ ਲਓ ਬਈ ਪਾਸ਼ ਪਰ ਵੀਡੀਓ ਪੈ ਚੁੱਕੀ ਹੈ। ਮੇਰੇ ਖਿਆਲ 'ਚ ਪਿਛਲੇ ਤੋਂ ਪਿਛਲੇ ਮਹੀਨੇ ਪਾ ਦਿੱਤੀ ਹੈ ਮੈਂ। ਪਾਸ਼ ਪਰ ਹੈ ਜੀ, ਠੀਕ ਹੈ ਨਾ? ਪ੍ਰੋਫੈਸਰ ਪੂਰਨ ਸਿੰਘ ਪਰ ਹੈ, ਧਨੀ ਰਾਮ ਚਾਤ੍ਰਿਕ ਪਰ ਹੈ, ਨੰਦ ਲਾਲ ਨੂਰਪੁਰੀ ਪਰ ਹੈ, ਸੁਰਜੀਤ ਪਾਤਰ, ਅੰਮ੍ਰਿਤਾ ਪ੍ਰੀਤਮ, ਸਭ ਪਰ ਪਾ ਚੁੱਕੀ ਵੀਡੀਓਜ਼ ਮੈਂ। ਖਿਆਲ ਕਰੋ ਥੋੜਾ, ਹੋਰ ਬੜਾ ਕੁਝ ਦੇਖੀ ਜਾਣਾ YouTube ਪਰ, ਪਰ ਆਈ ਨਹੀਂ ਹੈ ਕਿ ਪਿੱਛੇ ਜਾ ਕੇ ਦੇਖ ਲਈਏ ਕਿਆ ਕਿਆ ਪਿਆ ਹੋਇਆ, ਕਿਆ ਕਿਆ ਨਹੀਂ। ਮੈਂ ਥੋੜੀ ਸਖਤ ਹੈ ਪੜ੍ਹਾਈ 'ਚ, ਠੀਕ ਹੈ? ਮੇਰੀ ਸਖਤੀ ਤੁਹਾਡੇ ਕੰਮ ਆਏਗੀ। ਇਹ ਹੋ ਗਿਆ ਜੀ ਭੱਟ ਬਾਣੀਕਾਰ। ਹੁਣ ਮੇਰੀ ਗੱਲ ਸੁਣੋ, ਇੱਕ ਬੱਚੇ ਦਾ ਅੱਜ ਫੋਨ ਆਇਆ, ਉਹ PCS ਦੀ ਤਿਆਰੀ ਕਰ ਰਿਹਾ, ਪੰਜਾਬ ਸਿਵਲ ਸਰਵਿਸਿਜ਼ ਦੇ ਐਗਜ਼ਾਮ ਦੀ ਤਿਆਰੀ ਕਰ ਰਿਹਾ ਉਹ, ਨਾਲ ਦੀ ਨਾਲ ਪੰਜਾਬ ਪਟਵਾਰੀ ਦੀ ਤਿਆਰੀ ਵੀ ਕਰ ਰਿਹਾ ਉਹ, ਠੀਕ ਹੈ? ਤਾਂ ਉਹਨੂੰ ਪੰਜਾਬੀ 'ਚ ਕੁਝ ਹੈਲਪ ਚਾਹੀਦੀ ਹੈ। ਉਹਨੇ ਨੈਟ ਪਰ ਤੇ ਕਿਤੇ ਲੱਭ ਲੁੱਭ ਲਿਆ ਮੈਨੂੰ ਸੋਸ਼ਲ ਮੀਡੀਆ ਪਰ। ਤਾਂ ਗੱਲ ਸੁਣੋ, ਜੋ ਬੱਚੇ PCS ਦੀ ਤਿਆਰੀ ਕਰ ਰਹੇ ਨਾ, ਪੰਜਾਬ ਸਿਵਲ ਸਰਵਿਸਿਜ਼ ਦੀ, ਜੋ PPSC conduct ਕਰਵਾਉਂਦਾ ਤੁਹਾਡਾ ਐਗਜ਼ਾਮ, ਪ੍ਰੀਲਿਮਸ ਐਗਜ਼ਾਮ ਹੈ ਜੀ ਇਸ ਸਾਲ ਤਾਂ ਸ਼ਾਇਦ ਹੀ ਹੋਵੇ, ਪਰ ਚਲੋ ਤੁਸੀਂ ਤਿਆਰੀ ਰੱਖੋ। ਤਾਂ ਉਹਦੇ ਵਿੱਚ ਜੋ ਪੰਜਾਬੀ ਆਣੀ ਹੈ ਨਾ ਜੀ, ਤਾਂ ਉਹਨੂੰ ਤੁਸੀਂ ਦੋ ਭਾਗਾਂ 'ਚ ਵੰਡ ਸਕਦੇ ਆ। ਇੱਕ ਤੁਸੀਂ ਉਹਨੂੰ ਪੰਜਾਬ GK ਬਣਾ ਸਕਦੇ ਆ ਜੀ, ਠੀਕ ਹੈ ਨਾ?
ਦੂਜਾ ਉਹਨੂੰ ਪੰਜਾਬੀ ਲਿਟਰੇਚਰ ਪੜ੍ਹਾ ਸਕਦੇ ਹਾਂ। ਹੁਣ ਪੰਜਾਬ ਜੀਕੇ ਵਾਸਤੇ ਇੱਕ ਹੀ ਕਾਮਨ ਬੁੱਕ ਹੈ, ਸਾਡਾ ਪੰਜਾਬ। ਸਾਰੀ ਦੁਨੀਆ ਉਹੀ ਪੜ੍ਹਦੀ ਹੈ ਪੰਜਾਬ ਦੀ, ਹੈ ਨਾ? ਕਿ ਸਾਡਾ ਪੰਜਾਬ ਬੁੱਕ ਪੜ੍ਹ ਲੈਣੀ ਹੈ ਜੀ ਅਸੀਂ, ਠੀਕ ਹੈ? ਪੜ੍ਹ ਲਓ, ਅੱਛੀ ਬੁੱਕ ਹੈ ਔਰ ਇਹਨੂੰ ਪੜ੍ਹਿਆ ਜਾ ਸਕਦਾ ਹੈ, ਠੀਕ ਹੈ? ਇਹ ਸਾਡਾ ਪੰਜਾਬ ਹੋ ਗਈ ਹੈ ਜੀ। ਅੱਜ ਕੱਲ੍ਹ ਬੜੇ ਸੋਸ਼ਲ ਮੀਡੀਆ, YouTube ਦੇ ਉੱਪਰ ਅੱਛੇ ਚੈਨਲ ਵੀ ਹੈ। ਇੱਕ ਅੱਧਾ ਚੈਨਲ ਸਬਸਕ੍ਰਾਈਬ ਕਰ ਲਓ ਜੋ ਚੰਗਾ ਪੰਜਾਬ ਜੀਕੇ ਕਰਵਾ ਰਿਹਾ ਹੈ, ਠੀਕ ਹੈ? ਔਰ ਉਸ ਤੋਂ ਬਾਅਦ ਕਰੰਟ ਅਫੇਅਰ ਆਣਾ ਜੀ ਤੁਹਾਨੂੰ, ਉਹਦੇ ਵਾਸਤੇ ਤੁਸੀਂ ਨਿਊਜ਼ਪੇਪਰ ਪੜ੍ਹ ਸਕਦੇ ਆ ਜਾਂ ਫਿਰ ਉਹੀ YouTube ਦਾ ਸਹਾਰਾ ਲੈ ਲਓ, ਹੈ ਨਾ? ਪਰ ਪੰਜਾਬੀ ਲਿਟਰੇਚਰ 'ਚ ਕਿਆ ਕਿਆ ਆਣਾ, ਮੇਨ ਮੁੱਦਾ ਇਹ ਹੈ। ਹੁਣ ਖਿਆਲ ਫਰਮਾਓ ਜ਼ਰਾ, ਬੱਚੇ ਕਹਿ ਰਹੇ ਆ ਕਿ ਬੋਰਡ 'ਤੇ ਲਿਖਿਆ ਹੋਇਆ ਪੜ੍ਹਨੇ 'ਚ ਮਜ਼ਾ ਨਹੀਂ ਆਉਂਦਾ। ਅੱਜ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਲਾਈਵ ਪੜ੍ਹਾ ਰਹੀ ਹਾਂ। ਦੇਖੋ, ਪੰਜਾਬੀ ਲਿਟਰੇਚਰ 'ਚ ਕਿਆ ਕਿਆ ਆਣਾ ਬਈ, ਇਹਨੂੰ ਖਿਆਲ ਕਰੋ ਜ਼ਰਾ। ਪੰਜਾਬੀ ਲਿਟਰੇਚਰ 'ਚ ਜੋ ਆਪਾਂ ਮਾਸਟਰ ਕੇਡਰ UGC net ਵਿੱਚ ਪੜ੍ਹ ਰਹੇ ਹਾਂ, ਉਹੀ ਉਹੀ ਆਉਣਾ। ਔਰ ਅਗਰ ਕਿਸੇ ਬੱਚੇ ਨੇ ਬੇਸਿਕ ਤੋਂ ਸ਼ੁਰੂ ਕਰਨਾ ਨਾ, ਤਾਂ ਦੇਖੋ BA level ਦੇ ਇਲੈਕਟਿਵ ਪੰਜਾਬੀ, ਠੀਕ ਹੈ ਨਾ ਜੀ, ਦੀ ਬੁੱਕ ਜੋ ਹੈ ਉਹ ਤੁਸੀਂ ਪੜ੍ਹੋ। ਤੁਹਾਡੇ ਨੇੜੇ ਤੇੜੇ ਬੱਚੇ ਹੋਣਗੇ ਜਿਨ੍ਹਾਂ ਨੇ BA ਵਿੱਚ ਪੰਜਾਬੀ ਲਿੱਤੀ ਹੋਏਗੀ, ਠੀਕ ਹੈ ਨਾ? ਲਾਜ਼ਮੀ ਪੰਜਾਬੀ ਔਰ ਇਲੈਕਟਿਵ ਪੰਜਾਬੀ ਦੀ ਉਹਨਾਂ ਦੀ ਕਿਤਾਬਾਂ ਪੜ੍ਹੋ। ਨਾਵਲਕਾਰ, ਕਹਾਣੀਕਾਰ, ਠੀਕ ਹੈ, ਨਾਟਕਕਾਰ, ਇਹ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਪੰਜਾਬੀ ਦੇ, ਠੀਕ ਹੈ? ਔਰ ਪੰਜਾਬ ਜੀਕੇ 'ਚ ਵੀ ਮਹਾਰਾਜਾ ਰਣਜੀਤ ਸਿੰਘ ਨਹੀਂ ਭੁੱਲਣਾ ਹੈਗਾ, ਜ਼ਰੂਰ ਕਰਨਾ, ਸਰ ਦੀਆਂ ਸਾਰੀਆਂ ਲੜਾਈਆਂ ਮਹਾਰਾਜਾ ਰਣਜੀਤ ਸਿੰਘ ਦੀਆਂ, ਠੀਕ ਹੈ ਨਾ? ਔਰ ਐਂਗਲੋ ਸਿੱਖ ਵਾਰ ਦੋਨੋਂ ਹੀ, ਠੀਕ ਹੈ ਨਾ? ਦਲੀਪ ਸਿੰਘ ਵਾਲਾ ਕਨਸੈਪਟ ਹੈ, ਮਸਟ ਬੀ ਇੰਪੋਰਟੈਂਟ ਹੈ। ਔਰ ਅਗਰ ਕਿਧਰੋਂ ਨਹੀਂ ਮਿਲਦਾ, ਫਿਰ ਮੈਨੂੰ ਕਮੈਂਟ 'ਚ ਲਿਖਿਓ, ਮੈਂ ਕਰਵਾ ਵੀ ਦੇਵਾਂਗੀ ਇਹ। ਔਰ ਉਸ ਤੋਂ ਬਾਅਦ, ਹਾਂਜੀ, ਪੰਜਾਬੀ ਲਿਟਰੇਚਰ ਦੀ ਗੱਲ ਹੋ ਰਹੀ ਹੈ ਤਾਂ BA ਦੀਆਂ ਜੋ ਕਿਤਾਬਾਂ ਉਹ ਜ਼ਰੂਰ ਪੜ੍ਹ ਲੈਣੀਆਂ ਹੈ ਤੁਸੀਂ। ਔਰ ਅਗਰ ਕਿਸੇ ਬੱਚੇ ਦੀ ਗ੍ਰਾਮਰ ਬਿਲਕੁਲ ਹੀ ਵੀਕ ਹੈ, ਜਿਵੇਂ ਕਾਰਕ ਨਹੀਂ ਪਤਾ ਚੱਲ ਰਹੇ ਜੀ ਉਹਨਾਂ ਨੂੰ, ਸੰਬੰਧਕ ਨਹੀਂ ਪਤਾ ਚੱਲ ਰਹੇ ਬੱਚਿਆਂ ਨੂੰ, ਪੜਨਾਮ, ਵਿਸ਼ੇਸ਼ਣ, ਕਿਰਿਆ, ਵਿਸ਼ੇਸ਼ਣ ਕਿਰਿਆ ਨਹੀਂ ਪਤਾ ਚੱਲ ਰਹੇ ਨਾ ਜੀ, ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 10th class ਦੀ ਗ੍ਰਾਮਰ, 10ਵੀਂ ਕਲਾਸ ਦੀ ਗ੍ਰਾਮਰ ਜੋ ਹੈ ਉਹ ਤੋਂ ਸ਼ੁਰੂਆਤ ਕਰੋ। ਔਰ ਅਗਰ ਉਹ ਵੀ ਮੁਸ਼ਕਿਲ ਲੱਗਦੀ ਹੈ, ਫਿਰ 8ਵੀਂ ਕਲਾਸ ਪਰ ਆ ਜਾਇਓ, ਫਿਰ 8ਵੀਂ ਕਲਾਸ ਦੀ ਗ੍ਰਾਮਰ ਪੜ੍ਹ ਲਿਓ, ਹੈ ਨਾ? 8ਵੀਂ ਕਲਾਸ ਦੀ ਗ੍ਰਾਮਰ ਪੜ੍ਹ ਲਿਓ ਜੀ, ਠੀਕ ਹੈ? ਔਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਪਰ ਚਲ ਜਾਓ, ਉੱਥੇ ਉੱਪਰ ਜਾ ਕੇ ਇੱਕ ਕਾਲਮ ਬਣਿਆ ਹੋਇਆ ਈ ਬੁੱਕ ਦਾ, ਉਹਨੂੰ ਕਲਿੱਕ ਕਰੋ ਤੇ ਸਾਰੀਆਂ ਕਲਾਸਾਂ ਦੀਆਂ ਕਿਤਾਬਾਂ ਹੈ, 8ਵੀਂ ਦੀ ਗ੍ਰਾਮਰ ਔਰ 10ਵੀਂ ਦੀ ਗ੍ਰਾਮਰ ਡਾਊਨਲੋਡ ਕਰ ਲਓ, ਉੱਥੋਂ ਪੜ੍ਹ ਲਓ, ਠੀਕ ਹੈ? ਤਾਂ ਗ੍ਰਾਮਰ ਤੁਹਾਡੀ ਸੋਲਵ ਹੋ ਗਈ ਹੈ। ਬੇਸਿਕ ਕਲੀਅਰ ਕਰੋ, ਬੇਸਿਕ। ਜਿੰਨਾ ਮਰਜ਼ੀ ਗਾੜਾ ਦੁੱਧ ਲੈ ਕੇ ਚਾਹ ਬਣਾਉਣ ਬਹਿ ਜਾਓ, ਜਦ ਆਹੀ ਨਹੀਂ ਪਤਾ ਨਾ ਕਿ ਪਾਣੀ ਉਬਾਲ ਕੇ ਪੱਤੀ ਪਾਣੀ ਹੈ, ਫਿਰ ਚਾਹ ਨਹੀਂ ਵਧੀਆ ਬਣਨੀ। ਕਨਸੈਪਟ ਉਹੀ ਹੈ। ਬੜੀਆਂ ਬੜੀਆਂ ਕਿਤਾਬਾਂ ਨੂੰ ਹੱਥ ਮਾਰੀ ਜਾਂਦੇ, ਬੇਸਿਕ ਕਲੀਅਰ ਨਹੀਂ ਹੈ ਤੁਹਾਡਾ। ਨਾਮ ਕਿਆ ਹੁੰਦੇ ਆ, ਕਾਰਕ ਕਿਆ ਹੁੰਦੇ ਆ, ਇਹ ਨਹੀਂ ਪਤਾ ਚੱਲਦੇ ਬੱਚਿਆਂ ਨੂੰ, ਨਹੀਂ ਪਤਾ ਚੱਲਦੇ ਨਾ। ਅਲੰਕਾਰ, ਬਿੰਬ ਕੀ ਹੁੰਦੇ ਆ, ਨਹੀਂ ਪਤਾ। ਬੇਸਿਕ ਕਲੀਅਰ ਕਰੋ। ਤਾਂ 8ਵੀਂ ਅਤੇ 10ਵੀਂ ਕਲਾਸ ਦੀ ਗ੍ਰਾਮਰ ਚੱਕੋ, ਇਹਨੂੰ ਖਤਮ ਕਰੋ। 10 ਦਿਨ ਦੀ ਕਿਤਾਬ ਨਹੀਂ ਹੈ, ਇੱਕ ਹਫਤੇ ਵਿੱਚ ਅਗਰ ਤੁਸੀਂ ਬਿਗਨਰਸ ਹੈ ਤਦ ਵੀ ਉਹ 8-10 ਦਿਨ ਦੀ ਕਿਤਾਬ ਨਹੀਂ ਹੈਗੀ। ਔਰ ਪੰਜਾਬ ਜੀਕੇ ਤੁਸੀਂ ਸਾਡਾ ਪੰਜਾਬ ਚੋਂ ਪੜ੍ਹ ਲੈਣਾ, ਠੀਕ ਹੈ? ਐਂਡ ਉਸ ਤੋਂ ਬਾਅਦ ਬੀਏ ਦੀ ਕਿਤਾਬਾਂ ਪੜ੍ਹ ਲਿਓ। ਔਰ ਜਦੋਂ ਇਹ ਸਾਰਾ ਕੁਝ ਪੜ੍ਹ ਲਓਗੇ, ਫਿਰ ਵੀ ਤੁਹਾਡੇ ਕੋਲ ਟਾਈਮ ਬਚ ਗਿਆ ਤਾਂ ਮੈਂ ਤੁਹਾਨੂੰ ਇੱਕ ਦੋ ਕਿਤਾਬ ਦਿਖਾ ਦੇਣੀ ਹੈ, ਤੁਸੀਂ ਉਹ ਖਰੀਦ ਲੈਣੀ ਹੈ, ਫਿਰ ਉਹ ਇੱਕ ਵਾਰੀ ਗੋ ਥਰੂ ਹੋ ਜਾਣਾ ਉਹਦੇ ਵਿੱਚ, ਠੀਕ ਹੈ? ਰੁਕੋ, ਮੈਂ ਲੈ ਕੇ ਆਈ ਤੁਹਾਡੇ ਵਾਸਤੇ ਕਿਤਾਬ। ਇਹ ਵੇਖੋ, ਇਹ ਸੰਵਾਦ ਹੈ, ਇਹਦੇ 'ਚ ਗਲਤੀਆਂ ਬਹੁਤ ਘੱਟ ਹੈ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈ, 150 ਦੀ ਕਿਤਾਬ ਹੋਏਗੀ, 180 ਦੀ। ਔਰ ਇਹਦੇ ਵਿੱਚ ਇੱਕ ਵਾਰੀ ਗੋ ਥਰੂ ਹੋ ਲੈਣਾ, ਬਟ ਇਹ ਪਹਿਲੇ ਨਹੀਂ ਪੜ੍ਹਨੀ, ਪਹਿਲੇ ਸਾਰਾ ਕੁਝ ਪੜ੍ਹਨਾ, ਉਸ ਤੋਂ ਬਾਅਦ ਇਹਦੇ ਪਰ ਆਉਣਾ, ਠੀਕ ਹੈ? ਇਹ ਪੜ੍ਹ ਸਕਦੇ ਹਾਂ। ਔਰ ਕਸੇਲ ਸਰ ਦੀ ਬੁੱਕ ਹੈ ਜੋ ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦੀ ਹਾਂ, ਉਹ ਪੜ੍ਹ ਸਕਦੇ ਹਾਂ। ਜ਼ਿਆਦਾ ਸਮੇਂ ਹੈ ਤਾਂ ਆਹ ਵੀ ਪੜ੍ਹ ਸਕਦੇ ਹਾਂ, ਠੀਕ ਹੈ? ਕਿਤਾਬਾਂ ਜਿੰਨੀਆਂ ਮਰਜ਼ੀ ਪੜ੍ਹੋ, ਜਿੰਨੀਆਂ ਕਿਤਾਬਾਂ ਪੜ੍ਹੋਗੇ ਉਨਾ ਗਿਆਨ ਵਧੇਗਾ। ਕਿਤਾਬ ਪੜ੍ਹਨੇ ਦਾ ਕੋਈ ਨੁਕਸਾਨ ਨਹੀਂ ਹੈ, ਜ਼ਿਆਦਾ ਕਿਤਾਬਾਂ ਪੜ੍ਹਨ ਵਾਲਾ ਹੀ ਗਿਆਨੀ ਹੋ ਸਕਦਾ ਹੈ। ਔਰ ਐਨੀ ਹਾਓ, ਮੈਨੂੰ ਲੱਗਦਾ ਹੈ ਕਿ ਅੱਜ ਦੀ ਵੀਡੀਓ ਕਾਫੀ ਹੋ ਗਈ ਹੈ, ਸਮਝ ਗਏ ਹੋਵੋਗੇ ਤੁਸੀਂ ਮੈਂ ਕਿਆ ਸਮਝਾਉਣਾ ਚਾਹ ਰਹੀ ਹਾਂ ਤੁਹਾਨੂੰ। ਮੇਰੀ ਕਿਸੇ ਹੈਲਪ ਦੀ ਲੋੜ ਹੈ, WhatsApp group join ਕਰ ਲਓ, ਉਹਦੇ ਵਿੱਚ ਕੋਈ ਵੀ ਮਟੀਰੀਅਲ ਚਾਹੀਦਾ, ਮੇਰੇ ਕੋਲ ਜਿੰਨਾ ਮਟੀਰੀਅਲ ਹੈ ਮੈਂ ਤੁਹਾਨੂੰ ਜ਼ਰੂਰ ਪਹੁੰਚਦਾ ਕਰ ਦੇਵਾਂਗੀ ਜੀ, ਠੀਕ ਹੈ? ਬਾਕੀ ਤੁਹਾਨੂੰ ਖੁਦ ਵੀ ਪੜ੍ਹਨਾ ਪੈਣਾ। ਜੋ ਮੇਨ ਗੱਲ ਹੈ ਨਾ, ਉਹ ਸੈਲਫ ਸਟੱਡੀ ਹੈ ਜੀ। ਜਦੋਂ ਤੱਕ ਤੁਸੀਂ ਖੁਦ ਨਹੀਂ ਪੜ੍ਹਦੇ ਨਾ, ਕੋਈ ਵੀ ਸ਼ਕਤੀ ਨਹੀਂ ਹੈ ਜੋ ਤੁਹਾਨੂੰ ਪੜ੍ਹਨ ਲਾ ਸਕੇ। ਖੁਦ ਪੜ੍ਹੋ, ਇੰਟਰਸਟਿੰਗ ਬਣਾਓ ਚੀਜ਼ਾਂ ਨੂੰ, ਖੁਦ ਪੜ੍ਹੋ, ਠੀਕ ਹੈ? ਔਰ ਹਾਂਜੀ, ਅਗਰ ਕੋਈ ਬੱਚਾ ਜੋ ਹੈ ਉਹ ਇੰਨਾ ਖਿਲਾਰਾ ਨਹੀਂ ਚਾਹੁੰਦਾ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਤਿੰਨ ਇਤਿਹਾਸ ਛਾਪਦੀ ਹੈ ਜੀ। ਤਿੰਨ ਇਤਿਹਾਸ ਉਹਦੇ ਛੋਟੇ ਛੋਟੇ ਬਰੀਕ ਬਰੀਕ, ਠੀਕ ਹੈ? ਔਰ ਤਿੰਨ ਇਤਿਹਾਸ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ। ਅਬੋਹਰ ਤੋਂ ਫੋਨ ਆਇਆ ਅੱਜ, ਪਲੀਜ਼ ਉਹਨਾਂ ਵਾਸਤੇ ਸਪੈਸ਼ਲ, ਠੀਕ ਹੈ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਤਿੰਨ ਇਤਿਹਾਸ ਹੈ ਜੀ, ਉਹ ਪੜ੍ਹ ਲਓ, ਠੀਕ ਹੈ? ਕਿਹੜੇ ਕਿਹੜੇ ਹੈ ਜੀ ਉਹ? ਆਦਿ ਕਾਲ ਦਾ ਹੈ ਜੀ, ਉਸ ਤੋਂ ਬਾਅਦ ਮੱਧ ਕਾਲ ਹੈ, ਫਿਰ ਆਧੁਨਿਕ ਕਾਲ ਹੈ। ਤਿੰਨਾਂ ਦਾ ਟਾਈਟਲ ਹੈ ਜੀ ਇਹ, ਪਹਿਲੇ ਦਾ ਆਦਿ ਕਾਲ, ਦੂਜੇ ਦਾ ਮੱਧ ਕਾਲ, ਤੀਜੇ ਦਾ ਆਧੁਨਿਕ ਕਾਲ। ਪੜ੍ਹ ਲਓ, ਉਹਦੇ ਵਿੱਚ ਕਾਫੀ ਕੁਝ ਕਵਰ ਹੋ ਜਾਣਾ ਤੁਹਾਡਾ। ਸਪੈਸ਼ਲ ਉਹ ਬੱਚੇ ਜੋ UGC net ਦੀ ਤਿਆਰੀ ਕਰ ਰਹੇ ਹੈ, JRF ਦੀ ਤਿਆਰੀ ਕਰ ਰਹੇ ਹੈ, ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੈ, ਪਲੀਜ਼ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇਤਿਹਾਸ ਪੜ੍ਹਿਓ, ਬਹੁਤ ਹੀ ਸਸਤੇ ਹੈ, ਪਲੀਜ਼ ਲੈ ਲਓ ਉਹਨਾਂ ਨੂੰ, ਠੀਕ ਹੈ? ਅਗਰ ਕਿਸੇ ਬੱਚੇ ਕੋਲ ਅਵੇਲੇਬਲ ਹੈ ਤਾਂ ਮੇਰੇ WhatsApp group ਦੇ ਵਿੱਚ PDF send ਕਰ ਦਿਓ ਤਾਂ ਕਿ ਬੱਚਿਆਂ ਦੀ ਹੈਲਪ ਹੋ ਸਕੇ, ਠੀਕ ਹੈ? ਔਰ ਚਲੋ ਫਿਰ ਆਪਣਾ ਖਿਆਲ ਰੱਖੋ। ਮੈਨੂੰ ਲੱਗਦਾ ਹੈ ਕਿ ਜੋ ਮੈਂ ਜਾਣਕਾਰੀ ਤੁਹਾਨੂੰ ਦੇਣੀ ਚਾਹੁੰਦੀ ਸੀ ਉਹ ਦੇ ਦਿੱਤੀ ਹੈ। ਬਾਕੀ ਭਾਈ ਗੁਰਦਾਸ ਦੇ ਉੱਪਰ ਵੀਡੀਓ ਬਣੀ ਹੋਈ ਹੈ, ਵੇਖ ਲਿਓ। ਇਸ ਤੋਂ ਬਾਅਦ ਭਾਈ ਗੁਰਦਾਸ ਦਾ ਨੰਬਰ ਆਉਂਦਾ, ਭਾਈ ਗੁਰਦਾਸ ਦੇ ਉੱਪਰ ਵੀਡੀਓ ਹੈ ਮੇਰੀ। ਔਰ ਨਾਵਲਕਾਰ ਕਹਾਣੀਕਾਰਾਂ ਦੇ ਉੱਪਰ ਕੱਲ੍ਹ ਕਰ ਲਾਂਗੇ, ਠੀਕ ਹੈ? ਚਲੋ, ਆਪਣਾ ਖਿਆਲ ਰੱਖਣਾ ਹੈ ਜੀ, ਔਰ ਕੱਲ੍ਹ ਨੂੰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਨਮਸਕਾਰ।